ਕਿੰਨੀਆਂ ਗੱਡੀਆਂ ਸਰ ਤੁਸੀਂ ਹੈਲਪ ਦੇ ਤੌਰ ਤੇ ਭੇਜੀਆਂ ਨੇ ਆਰਮੀ ਨੂੰ, ਜਿਹੜੀਆਂ ਪੰਜਾਬ 'ਚ ਫਲੱਡ ਦੀ ਸਿਚੁਏਸ਼ਨ ਹੈ, ਔਰ ਤੁਸੀਂ ਆਪਦੇ ਵੱਲੋਂ ਇਹ ਇਨਸਾਨੀਅਤ ਦੇ ਨਾਤੇ ਅ, ਲੋਕਾਂ ਨੂੰ ਰੈਸਕਿਊ ਕਰਨ ਲਈ ਭੇਜੀਆਂ ਨੇ ਫ੍ਰੀ ਆਫ ਕੋਸਟ?
ਇਹ- ਇਹ- ਬਿਲਕੁਲ ਜੀ। ਬਿਲਕੁਲ ਜੀ, ਅ, ਕੁਛ ਦਿਨ ਨਹੀਂ, ਕੁਝ ਹਫ਼ਤੇ ਪਹਿਲਾਂ ਜਦੋਂ ਕਿਸ਼ਤਵਾੜ ਵਿੱਚ ਲੈਂਡਸਲਾਈਡ ਹੋਈ ਸੀ, ਅ, ਉੱਤਰਾਖੰਡ ਵਿੱਚ ਲੈਂਡਸਲਾਈਡ ਹੋਈ ਸੀ, ਤੇ ਸਾਡੇ ਜਿਹੜੇ ਕੰਪਨੀ ਦੇ ਵਰਿਸ਼ਠ ਅਧਿਕਾਰੀ ਨੇ ਮਿਸਟਰ ਪਾਰਥ ਜਿੰਦਲ, J S W group ਦੇ, ਉਹਨਾਂ ਨੇ ਕਿਹਾ ਸੀ ਕਿ ਅਸ- ਅਸੀਂ ਇਹਨਾਂ ਨੂੰ ਰਾਹਤ ਕਾਰਜ ਵਿੱਚ ਇਸਤੇਮਾਲ ਕਰਨਾ ਹੈ, ਤੇ ਉਹਨਾਂ ਨੇ ਕਿਹਾ ਸੀ ਇਮੀਡੀਏਟਲੀ ਗੱਡੀਆਂ ਨੂੰ ਰਸ਼ ਕਰੋ ਹੈਲਪ ਵਾਸਤੇ, ਤੇ ਗੱਡੀਆਂ ਕਿਸ਼ਤਵਾੜ ਵੀ ਗਈਆਂ ਸੀ, ਉੱਤਰਾਖੰਡ ਵੀ ਗਈਆਂ ਸੀ।
ਜਾਂ ਕੁਝ ਚਾਰਜੇਸ ਕੀਤਾ ਤੁਸੀਂ?
ਉੱਥੇ ਆਪਰੇਸ਼ਨ ਕਰਨ ਤੋਂ ਬਾਅਦ ਉਹਨਾਂ ਦੇ ਫ੍ਰੀ ਹੁੰਦੇ ਸਾਰ ਹੀ ਪੰਜਾਬ 'ਚ ਹੜ੍ਹ ਆ ਗਏ, ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਹੁਣ ਪੰਜਾਬ ਡਾਇਰੈਕਟ ਕਰ ਦਿਓ, ਜਾ ਕੇ ਪੰਜਾਬ ਵਿੱਚ ਸਪੋਰਟ ਕਰਨਗੇ। ਇਹ ਬਿਲਕੁਲ ਹਿਊਮੈਨਿਟੇਰੀਅਨ ਇਨੀਸ਼ੀਏਟਿਵ ਹੈ। ਕਿਸੇ ਅ, ਕੋਈ ਇਹਦੇ 'ਚ ਮੋਨਿਟਰੀ ਗੇਨ ਨਹੀਂ ਸਾਨੂੰ, ਕੋਈ ਕਿਸੇ ਤੋਂ ਅਸੀਂ ਕਿਰਾਇਆ ਨਹੀਂ ਲਿੱਤਾ, ਕਿਸੇ ਤੋਂ ਅਸੀਂ ਰਿਲੀਫ ਮੈਜਰ ਪੈਸੇ ਨਹੀਂ ਲੈ ਰਹੇ। ਇਹ ਸਿਰਫ J S W group ਦਾ ਇੱਕ ਹਿਊਮੈਨਿਟੇਰੀਅਨ ਸਪੋਰਟ ਐਫਰਟ ਹੈ, ਜਿੱਥੇ ਉਹ ਕੀ ਲੋਕਾਂ ਦੀ ਮਦਦ ਕਰਨ ਵਾਸਤੇ ਇਹਨਾਂ ਨੇ ਗੱਡੀਆਂ ਉਤਾਰੀਆਂ ਨੇ। ਚਾਰ ਗੱਡੀਆਂ ਭੇਜੀਆਂ ਨੇ ਅਸੀਂ, ਅ, ਤੇ ਉਹ ਗੱਡੀਆਂ ਅੱਜ ਦੀ ਡੇਟ ਤੁਹਾਨੂੰ ਪਤਾ ਹੈ ਡੀਸੀ ਅੰਮ੍ਰਿਤਸਰ ਦੇ ਨਾਲ ਅਟੈਚ ਨੇ। ਉਹ ਮੈਡਮ ਉੱਥੇ ਉਹਨਾਂ ਨੂੰ ਕੰਮ ਤੇ ਲਾਇਆ ਹੋਇਆ ਇਹਨਾਂ ਨੇ, ਤੇ ਸਵੇਰ ਦੇ ਲੱਗੇ ਹੋਏ ਨੇ। ਹੋ ਸਕਦਾ ਹੈ ਅੱਜ ਰਾਤ ਵੀ ਕੰਮ ਕਰਨ। ਡੇ ਨਾਈਟ ਆਪਰੇਸ਼ਨ ਕਰ ਸਕਦੀ ਗੱਡੀ, ਜਿਹੜਾ ਕਿ ਬਹੁਤ ਵੱਡੀ ਇੱਕ ਆਪ 'ਚ ਬੜੀ ਖਾਸੀਅਤ ਹੈ, ਕਿਉਂਕਿ ਜਿਹੜੇ ਹੈਲੀਕਾਪਟਰ ਹੁੰਦੇ ਨੇ ਜਾਂ ਕੋਈ ਦੂਜੇ ਮ, ਰਾਹਤ ਕਾਰਜ ਹੁੰਦੇ ਨੇ, ਉਹ ਰਾਤ ਨੂੰ ਰੁਕ ਜਾਂਦੇ ਨੇ, ਪਰ ਇਹ ਗੱਡੀ ਨੂੰ ਦਿਨ ਰਾਤ ਕੰਮ ਕਰਨ ਦੀ ਖਮਤਾ ਰੱਖਦੀ ਹੈ। ਸੱਠ ਘੰਟੇ ਆਪਰੇਟ ਕਰ ਸਕਦੀ ਵਿਦਆਊਟ ਸਟਾਪਿੰਗ। ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ, ਅ, ਹੋਪ- ਉਮੀਦ ਕਰਦੇ ਹਾਂ ਕਿ ਲੋਕਾਂ ਦੀ ਸਹਾਇਤਾ ਕਰੇਗੀ।